ਦੇਖ ਰਹੇ ਹੋ Live Tej Channel. ਪੰਦਰਾਂ ਤਰੀਕ ਦੇ ਸ਼੍ਰੋਮਣੀ Akali Dal ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਆਮਦ ਤੇ ਲੋਕਾਂ ਵਿੱਚ ਭਾਰੀ ਉਤਸ਼ਾਹ ਪਾਇਆ ਜਾ ਰਿਹਾ। ਇਸ ਟਾਈਮ ਸਾਡੇ ਨਾਲ ਮੌਜੂਦ ਨੇ ਹਲਕਾ Dera Baba Nanak ਤੋਂ Akali Dal ਦੇ ਉਮੀਦਵਾਰ Ravikaran Singh Kahlon, ਇਹਨਾਂ ਕੋਲ ਜਾਣਦੇ ਹਾਂ। ਹਾਂਜੀ ਸਰ, ਪੰਦਰਾਂ ਤਰੀਕ ਨੂੰ ਜਿਹੜਾ ਸ਼੍ਰੋਮਣੀ Akali Dal ਦੇ ਪ੍ਰਧਾਨ ਆ ਰਹੇ, ਕੀ ਕੀ ਤਿਆਰੀ ਹੈ?
ਸ਼੍ਰੋਮਣੀ Akali Dal ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਪੰਦਰਾਂ ਤਰੀਕ ਨੂੰ Dera Baba Nanak ਦੇ ਲੋਕਾਂ ਨੂੰ ਹੌਸਲਾ ਅਫਜ਼ਾਈ ਕਰਨ ਲਈ ਤੇ ਇਸ ਚੋਣ ਜੋ ਦੋ ਹਜ਼ਾਰ ਬਾਈ ਆ ਉਹਨੂੰ ਹੁਲਾਰਾ ਦੇਣ ਲਈ ਸਾਡੇ Dera Baba Nanak ਆ ਰਹੇ ਨੇ। ਸਭ ਤੋਂ ਪਹਿਲਾਂ ਅਸੀਂ ਉਹਨਾਂ ਦਾ ਸਵਾਗਤ ਕਰਾਂਗੇ ਮਾਲੇਵਾਲ ਵਿਖੇ। ਉਸ ਤੋਂ ਬਾਅਦ ਗੁਰਦੁਆਰਾ ਸ੍ਰੀ ਦਰਬਾਰ ਸਾਹਿਬ Dera Baba Nanak ਵਿਖੇ ਨਤਮਸਤਕ ਹੋਣਗੇ। ਉਸ ਤੋਂ ਬਾਅਦ ਸਰਦਾਰ ਗੁਰਪ੍ਰਤਾਪ ਸਿੰਘ ਜੀ ਖੁਸ਼ਹਾਲਪੁਰ ਜਿਹੜੇ ਸਾਬਕਾ ਚੇਅਰਮੈਨ ਨੇ ਉਹਨਾਂ ਦੇ ਗ੍ਰਹਿ ਵਿਖੇ, ਤੇ ਫਿਰ ਜਿਹੜਾ ਡੇਰਾ ਬਾ ਸਾਡਾ ਬਲਾਕ ਆ, ਸੌ ਪਿੰਡਾਂ ਦੇ ਜਿਹੜਾ ਇਕੱਠ ਆ ਉਹਨੂੰ ਦਾਣਾ ਮੰਡੀ Dera Baba Nanak ਵਿਖੇ ਸੰਬੋਧਨ ਕਰਨਗੇ। ਉਸ ਤੋਂ ਬਾਅਦ ਫਿਰ ਨਤਮਸਤਕ ਹੋਣਾ ਉਹਨਾਂ ਨੇ ਮੰਦਰ ਬਾਬਾ ਲਾਲ ਜੀ ਧਿਆਨਪੁਰ, ਤੇ ਫਿਰ ਕਲਾਨੌਰ ਵਿਖੇ ਜਿਹੜੇ ਕਲਾਨੌਰ ਬਲਾਕ ਦੇ ਪਿੰਡ ਨੇ ਉੱਥੋਂ ਦੀ ਸੰਗਤ ਨੂੰ ਉਹ ਬਾਬਾ ਕਾਰ ਜੀ ਦਾ ਸਟੇਡੀਅਮ ਆ ਉੱਥੇ ਸੰਬੋਧਨ ਕਰਕੇ, ਤੇ ਫਿਰ ਬਾਜ਼ਾਰ ਜਿਹੜਾ ਕਲਾਨੌਰ ਆ ਉਹਦੇ ਵਿੱਚ ਜਿੰਨੇ ਵੀ ਦੁਕਾਨਦਾਰ ਉਹਨਾਂ ਨਾਲ ਮੁਲਾਕਾਤ ਕਰਨਗੇ, ਨਾਲੇ ਉਹਨਾਂ ਦੀਆਂ ਮੁਸ਼ਕਲਾਂ ਨੂੰ ਜਾਣਨ ਦੀ ਕੋਸ਼ਿਸ਼ ਕਰਨਗੇ। ਤਾਂ ਫਿਰ ਗੁਰਦੁਆਰਾ ਸਾਹਿਬ ਅੰਗੀਠਾ ਸਾਹਿਬ ਜਿਹੜਾ ਉੱਥੇ ਜਾ ਕੇ ਬਾਬਾ ਹਜ਼ਾਰਾ ਸਿੰਘ ਜੀ ਦੇ ਗੁਰਦੁਆਰਾ ਨਤਮਸਤਕ ਹੋ ਕੇ ਤੇ ਉੱਥੇ ਜਿਹੜੀ ਆ ਸਮਾਪਤੀ ਹੋਵੇਗੀ ਇਸ ਪ੍ਰੋਗਰਾਮ ਦੀ। ਜੀ
ਜੇ ਗੱਲ ਕੀਤੀ ਜਾਵੇ ਤਾਂ ਪਾਰਟੀ ਕਿਹੜੇ ਕਿਹੜੇ ਮੁੱਦਿਆਂ ਨੂੰ ਲੈ ਕੇ ਚੋਣ ਮੈਦਾਨ 'ਚ ਉਤਰ ਰਹੀ ਹੈ?
ਸ਼੍ਰੋਮਣੀ Akali Dal ਦਾ ਮੇਨ ਮੁੱਦਾ ਵਾ ਪੰਜਾਬ ਦੀ ਜਿਹੜੀ ਤਕ ਤਰੱਕੀ ਦੀ ਰੁਕਾਵਟ ਤੇ ਜਿੰਨੇ ਵੀ ਝੂਠੇ ਵਾਅਦੇ ਕਰਕੇ ਝੂਠੀਆਂ ਸਹੁੰਆਂ ਖਾ ਕੇ ਕਾਂਗਰਸ ਸਰਕਾਰ ਬਣੀ ਸੀ, ਉਸ ਮੁੱਦਿਆਂ ਨੂੰ ਲੈ ਕੇ, ਕਿਉਂਕਿ ਕੋਈ ਵੀ ਜਿਹੜਾ ਚੋਣ ਮੈਨੀਫੈਸਟੋ ਦਾ ਪ੍ਰੋਗਰਾਮ ਸੀ ਉਹ ਲਾਗੂ ਨਹੀਂ ਕੀਤਾ ਗਿਆ। ਹੁਣ ਆ ਕੇ ਜਦੋਂ ਸਰਕਾਰ ਦੇ ਮੇਰੇ ਖਿਆਲ ਕੁਝ ਦਿਨ ਰਹਿ ਗਏ ਨੇ ਤੇ ਬਿਨਾਂ ਕਿਸੇ ਹਿਸਾਬ ਕਿਤਾਬ ਤੋਂ ਸਾਡੇ ਮੁੱਖ ਮੰਤਰੀ ਜਿਹੜੇ ਨੇ ਉਹ ਐਲਾਨ ਕਰੀ ਜਾ ਰਹੇ ਨੇ। ਇਹ ਸਾਨੂੰ ਵੀ ਪਤਾ ਤੇ ਤੁਹਾਨੂੰ ਵੀ ਪਤਾ ਕਿ ਸਾਰੀਆਂ ਜਿਹੜੀਆਂ ਗੱਲਾਂ ਨੇ ਇਹ ਸਿਰਫ ਇੱਕ ਐਲਾਨ ਰਹਿ ਜਾਣੇ ਨੇ, ਕਿਉਂਕਿ ਮੇਰਾ ਖਿਆਲ ਹੈ ਕਿ ਸਾਰਿਆਂ ਨੇ ਉਸ ਮੁੱਖ ਮੰਤਰੀ ਦਾ ਨਾਮ ਵੀ ਐਲਾਨ ਸਿੰਘ ਰੱਖ ਦਿੱਤਾ ਵਾ, ਤੇ ਇਹ ਤੁਹਾਨੂੰ ਵੀ ਪਤਾ ਹੀ ਹੈ ਕਿ ਉਹਨਾਂ ਦੇ ਜਿਹੜਾ ਕੋਈ ਕੰਮ ਤੇ ਹੁਣ ਨੇਪਰੇ ਚੜ੍ਹਨਾ ਨਹੀਂ ਗਾ। ਤੇ ਸ਼੍ਰੋਮਣੀ Akali Dal ਦੀ ਜਦੋਂ ਵੀ ਸਰਕਾਰ ਆਈ ਆ, ਜਿਹੜੀ ਗੱਲ ਅਸੀਂ ਕਹੀ ਅਸੀਂ ਹਮੇਸ਼ਾ ਹੀ ਪੂਰਾ ਕੀਤਾ ਉਸ ਨੂੰ, ਕਿਉਂਕਿ ਸਾਡਾ ਇਹ ਵਾਅਦਾ ਵੀ ਰਿਹਾ ਵਾ ਕਿ ਜੋ ਕਿਹਾ ਉਹ ਕੀਤਾ ਤੇ ਜੋ ਕਹਾਂਗੇ ਉਹ ਕਰਾਂਗੇ।
ਜੇ ਗੱਲ ਕੀਤੀ ਜਾਵੇ ਐਰਕਾਂ ਦੀ ਤੇਰਾਂ ਨੁਕਾਤੀ ਪ੍ਰੋਗਰਾਮ ਜਿਹੜਾ, ਉਹ ਕੀ ਚੀਜ਼ ਥੋੜ੍ਹਾ ਜਿਹਾ?
ਵੇਖੋ, ਤੇਰਾਂ ਨੁਕਾਤੀ ਪ੍ਰੋਗਰਾਮ ਜਿਹੜਾ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੇ ਜਾਰੀ ਕੀਤਾ ਸੀ, ਉਹਦੇ ਵਿੱਚ ਹਰ ਵਰਗ ਨੂੰ ਅਸੀਂ ਕੁਝ ਨਾ ਕੁਝ ਦੇਣ ਦੀ ਕੋਸ਼ਿਸ਼ ਕੀਤੀ ਅਤੇ ਉਸ ਪ੍ਰੋਗਰਾਮ ਤੋਂ ਬਾਅਦ ਜਿੰਨੀਆਂ ਵੀ ਦੂਜੀਆਂ ਪਾਰਟੀਆਂ ਨੇ, ਉਹਨਾਂ ਨੇ ਸਾਡੇ ਉਸ ਮੁੱਦਿਆਂ ਨੂੰ ਚੁੱਕ ਕੇ ਲੋਕਾਂ ਨੂੰ ਕੋਈ ਨਾ ਕੁਝ ਦੇਣ ਦੀ ਕੋਸ਼ਿਸ਼ ਕੀਤੀ ਆ, ਪਰ ਲੋਕਾਂ ਨੂੰ ਪਤਾ ਕਿ ਇਹ ਸਿਰਫ ਕੁਝ ਦਿਨਾਂ ਤੱਕ ਹੀ ਜਾਰੀ ਰਹੂਗਾ। ਜਦੋਂ ਚੋਣ ਜਾਬਤਾ ਲੱਗ ਗਿਆ ਤਾਂ ਇਹਨਾਂ ਨੇ ਹੱਥ ਖੜ੍ਹੇ ਕਰ ਦੇਣੇ ਆ। ਪਰ ਸਾਡੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਹੁਣਾਂ ਨੇ ਹਾਲੇ ਚੋਣ ਮਨੋਰਥ ਪੱਤਰ ਸਾਡਾ ਜਾਰੀ ਕਰਨਾ ਅਤੇ ਉਸ ਚੋਣ ਮਨੋਰਥ ਪੱਤਰ ਦੇ ਵਿੱਚ ਪੰਜਾਬ ਦੀ ਬਿਹਤਰੀ ਲਈ ਸਾਰੇ ਜਿਹੜੇ ਆ ਪ੍ਰੋਗਰਾਮ ਅਸੀਂ ਲੈ ਕੇ ਆਵਾਂਗੇ, ਕਿਉਂਕਿ ਸ਼੍ਰੋਮਣੀ Akali Dal ਦੀ ਰਵਾਇਤ ਰਹੀ ਆ, ਜਿੰਨੀਆਂ ਵੀ ਭਲਾਈ ਦੀਆਂ ਸਕੀਮਾਂ ਨੇ ਸਾਰੀਆਂ ਦੀਆਂ ਸਾਰੀਆਂ ਦੀ ਦੇਣ ਸ਼ੁਰੂਆਤ ਸਾਡੇ ਮਾਣਯੋਗ ਸਰਪ੍ਰਸਤ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਅਤੇ ਉਹਨਾਂ ਨੂੰ ਪੂਰਾ ਕੀਤਾ ਸੀ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੇ, ਅਤੇ ਅਸੀਂ ਅਗਾਂਹ ਵੀ ਜਿਹੜੀ ਗੱਲ ਕਰਾਂਗੇ ਉਹਨੂੰ ਪੂਰੀ ਕਰਾਂਗੇ।
ਦੇਖਿਆ ਜਾਵੇ ਤਾਂ ਪਿੰਡਾਂ ਵਿੱਚ ਕਾਫੀ ਮਤਲਬ ਭਾਰੀ ਮਾਤਰਾ ਵਿੱਚ ਉਤਸ਼ਾਹ ਮਿਲ ਰਿਹਾ, ਤੁਹਾਨੂੰ ਕਿਵੇਂ ਲੱਗ ਰਿਹਾ ਲੋਕਾਂ ਦੇ ਉਤਸ਼ਾਹ ਨੂੰ ਦੇਖ ਕੇ? ਜਿਵੇਂ ਆਪਾਂ ਕੱਲ੍ਹ ਦੀ ਰਡਿਆਣਾ ਦੀ ਗੱਲ ਲੈ ਲਈਏ ਜੀ,
ਦੇਖੋ, ਲੋਕ ਉਤਾਵਲੇ ਨੇ ਸ਼੍ਰੋਮਣੀ Akali Dal ਦੀ ਸਰਕਾਰ ਨੂੰ ਲੈ ਕੇ ਆਉਣ ਲਈ ਦੁਬਾਰਾ, ਅਤੇ ਤੁਸੀਂ ਸਾਡਾ ਹਲਕਾ Dera Baba Nanak ਜਿੱਥੇ ਸਭ ਤੋਂ ਜ਼ਿਆਦਾ ਦਬਾਅ ਆ, ਜਿੱਥੇ ਸਭ ਤੋਂ ਵੱਧ ਇਸ ਵੇਲੇ ਪ੍ਰੈਸ਼ਰ ਆ, ਕਿਉਂਕਿ ਇੱਥੋਂ ਦੇ ਜਿਹੜੇ ਵਿਧਾਇਕ ਨੇ ਉਹ ਇਸ ਵੇਲੇ ਮੌਜੂਦਾ ਸਰਕਾਰ ਦੇ ਵਿੱਚ ਉਪ ਮੁੱਖ ਮੰਤਰੀ ਨੇ ਅਤੇ ਨਾਲ ਉਹਨਾਂ ਕੋਲ ਗ੍ਰਹਿ ਵਿਭਾਗ ਆ, ਅਤੇ ਮੇਰਾ ਖਿਆਲ ਹੈ ਕਿ ਜੇ ਕੋਈ ਬੰਦਾ ਮਾੜੀ ਮੋਟੀ ਵੀ Akali Dal ਦੀ ਗੱਲ ਕਰਦਾ ਤਾਂ ਉਸੇ ਵੇਲੇ ਉਹਨੂੰ ਦਬਾਉਣ ਦਾ ਯਤਨ ਕੀਤਾ ਜਾਂਦਾ। ਪਰ ਲੋਕ ਨੇ ਮਨ ਬਣਾ ਲਿਆ ਕਿ ਉਹਨਾਂ ਨੇ ਇਹ ਫੈਸਲਾ ਲੈਣਾ ਸ਼ੁਰੂ ਕਰ ਦਿੱਤਾ ਵਾ ਕਿ ਅਸੀਂ ਸ਼੍ਰੋਮਣੀ Akali Dal ਦੀ ਪਿੱਠ 'ਤੇ ਚਟਾਨ ਵਾਂਗੂ ਖੜੋਣਾ। ਅਤੇ ਮੇਰਾ ਖਿਆਲ ਹੈ ਕਿ ਕੱਲ੍ਹ ਵੀ ਰੁਡਿਆਣਾ ਪਿੰਡ ਦੇ ਵਿੱਚ ਵੀ ਚਾਲੀ ਪੰਤਾਲੀ ਪਰਿਵਾਰ ਸਾਡੇ ਨਾਲ ਆਏ ਸੀ ਅਤੇ ਸਾਨੂੰ ਉੱਥੋਂ ਇਹ ਇੰਨਾ ਵੱਡਾ ਬਲ ਮਿਲਿਆ ਕਿ ਅਸੀਂ ਉਸ ਤੋਂ ਬਾਅਦ ਜਾ ਕੇ ਹਰਦੋਰਵਾਲ ਪਿੰਡ ਆ ਇੱਧਰ Dera Baba Nanak ਬਲਾਕ ਦਾ, ਅਤੇ ਉਹਦੇ ਵਿੱਚ ਵੀ ਚਾਲੀ ਪੰਤਾਲੀ ਪਰਿਵਾਰ ਜਿਹੜੇ ਨੇ ਉਹ ਸ਼੍ਰੋਮਣੀ Akali Dal ਦੇ ਵਿੱਚ ਸ਼ਾਮਲ ਹੋਏ ਨੇ ਅਤੇ ਲੋਕ ਧੜਾ ਧੜ ਜਿਹੜੇ ਨੇ ਉਹ ਇਸ ਪ੍ਰੋਗਰਾਮ ਨੂੰ ਜਿਹੜਾ ਸ਼੍ਰੋਮਣੀ Akali Dal ਦੇ ਵਿੱਚ ਜੋੜਨ ਲਈ ਤਿਆਰ ਬੈਠੇ ਨੇ। ਚੋਣ ਜਾਬਤਾ ਜਿੱਦਣ ਲੱਗ ਗਿਆ, ਤੁਸੀਂ ਦੇਖਿਓ ਕਿ ਸਾਡਾ ਜਿਹੜਾ ਹਲਕਾ ਵਾ ਉਹ ਐਡਾ ਉਤਾਵਲਾ ਬੈਠਾ ਵਾ ਕਿ ਮੇਰਾ ਖਿਆਲ ਹੈ ਕਿ ਇਹਨਾਂ ਨੂੰ ਪਿੰਡਾਂ ਦੇ ਵਿੱਚ ਕੋਈ ਕਾਂਗਰਸੀ ਆਵਾਜ਼ ਮਾਰਿਆ ਵੀ ਨਹੀਂ ਲੱਭਣਾ।
ਤੇ ਕਲਾਨੌਰ ਦੇ ਵਿਕਾਸ ਨੂੰ ਲੈ ਕੇ ਕਿਸ ਤਰ੍ਹਾਂ ਦੇਖਦੇ ਹੋ? ਨਾ ਕੋਈ ਪੰਚਾਇਤ, ਨਾ ਕੋਈ ਨਗਰ ਪੰਚਾਇਤ।
ਵੇਖੋ, ਜਦੋਂ ਦੀ ਇਹ ਸਰਕਾਰ ਬਣੀ ਆ, ਨਾ ਤਾਂ ਉਹਨਾਂ ਨੇ ਨਗਰ ਪੰਚਾਇਤ ਰਹਿਣ ਦਿੱਤੀ ਆ ਅਤੇ ਨਾ ਹੀ ਗ੍ਰਾਮ ਪੰਚਾਇਤ। ਉਹਨਾਂ ਨੇ ਕੀਤਾ ਕੀ ਹੈ ਕਿ ਇੱਥੇ ਇੱਕ ਮੁੱਦਾ ਲੱਭ ਲਿਆ ਕਿ ਇਹਦੇ ਵਿੱਚੋਂ ਪੈਸੇ ਖਾਣੇ ਕਿਵੇਂ ਆ, ਕਿਉਂਕਿ ਜਿਹੜੀ ਕਲਾਨੌਰ ਪੰਚਾਇਤ ਆ ਉਹਦਾ ਕਰੀਬ ਕਰੀਬ ਪੰਜ ਕਰੋੜ ਤੋਂ ਵੱਧ ਜਿਹੜਾ ਸਾਲਾਨਾ ਜਿਹੜੀ ਆ ਉੱਥੇ ਆਮਦਨ ਆ, ਅਤੇ ਜੇ ਪਿਛਲੇ ਪੰਜ ਸਾਲ ਨੂੰ ਜੋੜ ਜੋੜ ਲਿਆ ਜਾਵੇ ਤਾਂ ਘੱਟੋ ਘੱਟ ਚੌਵੀ ਪੱਚੀ ਕਰੋੜ ਰੁਪਈਆ ਜਿਹੜਾ ਉਹਦੀ ਆਮਦਨ ਹੋਈ ਆ। ਅਤੇ ਅਗਰ ਤੁਸੀਂ ਨਗਰ ਆਪਣਾ ਨਗਰ ਜਿਹੜਾ ਹੈਗਾ ਵਾ ਕਲਾਨੌਰ, ਉਹਦੇ ਵਿੱਚ ਝਾਤੀ ਮਾਰੋਗੇ ਤਾਂ ਉੱਥੋਂ ਦਾ ਵਿਕਾਸ ਮੇਰਾ ਖਿਆਲ ਨਿਆਂ ਦੇ ਬਰਾਬਰ ਆ। ਸਾਰੀਆਂ ਸੜਕਾਂ ਟੁੱਟੀਆਂ ਪਈਆਂ ਨੇ, ਪੁਲੀਆਂ ਟੁੱਟੀਆਂ ਪਈਆਂ ਨੇ, ਅਤੇ ਹੁਣ ਜਦੋਂ ਸਰਕਾਰ ਜਾਣ ਵਾਲੀ ਆ ਅਤੇ ਹੁਣ ਕਿਤੇ ਕੋਈ ਲਾਈਟ ਲਾਈ ਜਾਂਦੇ ਆ, ਕੁਝ ਕੋਈ ਲਾਈ ਜਾਂਦੇ ਆ। ਪਰ ਇਹਦੀ ਸਾਨੂੰ ਮੇਰਾ ਖਿਆਲ ਹੈ ਕਿ ਜਾਂਚ ਕਰਾਉਣੀ ਬਣੂਗੀ, ਕਿਉਂਕਿ ਇਹਦੇ ਪੈਸੇ ਆਏ ਅਤੇ ਗਏ ਕਿੱਥੇ ਨੇ। ਇੱਥੋਂ ਦੀ ਜਿਹੜੀ ਜ਼ਮੀਨ ਸੀ ਉਹ ਵੀ ਬੀ ਐਸ ਐਫ ਨੂੰ ਦਿੱਤੀ ਗਈ ਹੈ ਅਤੇ ਉਹਦੇ ਵੀ ਪੈਸੇ ਕਰੀਬ ਕਰੀਬ ਪੱਚੀ ਕਰੋੜ ਰੁਪਈਆ ਆਇਆ ਸੀ, ਅਤੇ ਉਸ ਪੈਸੇ ਦਾ ਵੀ ਕੋਈ ਹਿਸਾਬ ਕਿਤਾਬ ਕੋਈ ਨਹੀਂ ਗਾ, ਕਿਉਂਕਿ ਆਪਣੀ ਮਰਜ਼ੀ ਦੇ ਅਫਸਰ ਲਾਏ ਗਏ ਨੇ ਅਤੇ ਉਹਨਾਂ ਕੋਲੋਂ ਮੇਰਾ ਖਿਆਲ ਹੈ ਕਿ ਕਮਿਸ਼ਨ ਜਾਂ ਕਿਸੇ ਤਰੀਕੇ ਦੇ ਨਾਲ ਸਾਰਾ ਪੈਸਾ ਜਿਹੜਾ ਵਾ ਖੁਰਦ-ਬੁਰਦੀ ਹੋਇਆ। ਅਤੇ ਇਹਦੀ ਜਾਂਚ ਕਰਾਉਣੀ, ਜਦੋਂ ਸਾਡੀ ਸਰਕਾਰ ਆਏਗੀ ਸਭ ਤੋਂ ਪਹਿਲਾਂ ਕੰਮ ਹੋਊਗਾ ਕਿ ਜਿਹੜੀ ਨਗਰ ਗ੍ਰਾਮ ਪੰਚਾਇਤ ਕਲਾਨੌਰ ਦੀ ਪੰਚਾਇਤ ਆ, ਉਹਦੇ ਸਾਰਾ ਕੁਝ ਜਿਹੜਾ ਵਾ ਕਿਸੇ ਤਰੀਕੇ ਦੇ ਨਾਲ ਜਿਹੜਾ ਵੀ ਕੋਈ ਸਾਡੇ ਕੋਲ ਵਧੀਆ ਡਿਪਾਰਟਮੈਂਟ ਹੋਊਗਾ ਉਹਦੇ ਕੋਲੋਂ ਜਾਂਚ ਕਰਾ ਕੇ ਤੇ ਦੋਸ਼ੀਆਂ ਨੂੰ ਸਜ਼ਾ ਦਿੱਤੀ ਜਾਊਗੀ ਅਤੇ ਪੈਸੇ ਜਿਹੜੇ ਉਹ ਰਿਕਵਰ ਕਰਾਏ ਜਾਣਗੇ।
ਸਰ, ਇਹ ਕੱਲ੍ਹ ਆਪਣਾ ਉਦਘਾਟਨ ਕੀਤਾ ਗੰਨਾ ਖੋਜ ਕੇਂਦਰ, ਤੁਹਾਨੂੰ ਲੱਗਦਾ ਵੀ ਇਹਦਾ ਕਿਸਾਨਾਂ ਨੂੰ ਫਾਇਦਾ ਹੋਏਗਾ?
ਮੈਂ ਕਹਿੰਦਾ ਜੀ ਇਹ ਇੱਕ ਸਫੇਦ ਹਾਥੀ ਬਣਾ ਦਿੱਤਾ ਗਿਆ। ਐਡੀ ਕੀਮਤੀ ਜ਼ਮੀਨ ਜਿਹੜੀ ਸੀ ਉੱਥੇ ਕਮ ਸੇ ਕਮ ਗੰਨਾ ਮਿੱਲ ਲਾ ਲਈ ਜਾਂਦੀ ਨਾ, ਅਤੇ ਇਲਾਕੇ ਦੇ ਇੱਕ ਤਾਂ ਜ਼ਿਮੀਂਦਾਰਾਂ ਨੂੰ ਫਾਇਦਾ ਹੋ ਜਾਣਾ ਸੀ ਅਤੇ ਨਾਲੇ ਇੱਥੇ ਨੌਜਵਾਨਾਂ ਨੂੰ ਰੁਜ਼ਗਾਰ ਮਿਲਣਾ ਸੀ। ਸੌ ਕਿੱਲੇ ਤੋਂ ਵੱਧ ਜਿਹੜਾ ਵਾ ਬਰਬਾਦ ਕਰ ਦਿੱਤਾ ਖੋਜ ਕੇਂਦਰ ਲਈ। ਖੋਜ ਕੇਂਦਰ ਤਾਂ ਪਹਿਲਾਂ ਯੂਨੀਵਰਸਿਟੀ ਜਿਹੜੀ ਹੈਗੀ ਆ ਸਾਡੀ ਐਗਰੀਕਲਚਰ ਯੂਨੀਵਰਸਿਟੀ, ਉਹ ਵਧੀਆ ਬੀਜ ਸਾਰੇ ਦੇ ਰਹੀ ਆ ਸਾਨੂੰ, ਅਤੇ ਇੱਥੇ ਖੋਜ ਕੇਂਦਰ ਬਣਾ ਕੇ ਅਤੇ ਜਿਹੜੀ ਆ ਜ਼ਮੀਨ ਦਾ ਬਰਬਾਦ ਕੀਤੀ ਗਈ ਹੈ।
ਇੱਕ ਸਰ, ਸੀਐਮ ਸਿਕਿਉਰਿਟੀ ਦੇ ਵਿੱਚ ਡੀਐਸਪੀ ਵੱਲੋਂ ਜਿਹੜਾ ਕੱਲ੍ਹ ਕੁਟਾਪਾ ਕੀਤਾ ਗਿਆ ਜੀ ਟੀਚਰਾਂ ਦਾ, ਉਹਨੂੰ ਲੈ ਕੇ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਇਹ ਮੈਂ ਇਸ ਨੂੰ ਨਿੰਦਿਆ ਕਰੂੰਗਾ ਕਿ ਇੱਕ ਨਿਹੱਥੇ ਜਿਹੜੇ ਆਪਣੇ ਹੱਕਾਂ ਦੀ ਗੱਲ ਕਰਦੇ ਸੀ ਮੁਲਾਜ਼ਮ, ਅਤੇ ਉਹਨਾਂ 'ਤੇ ਇੱਕ ਡੀ ਐਸ ਪੀ ਵੱਲੋਂ ਜਿਹੜਾ ਅੰਨ੍ਹਾ ਤਸ਼ੱਦਦ ਕੀਤਾ ਗਿਆ ਵਾ। ਮੈਂ ਇਹ ਚਾਹੂੰਗਾ ਕਿ ਉਹ ਡੀ ਐਸ ਪੀ ਨੂੰ ਮੁਅੱਤਲ ਕਰਕੇ ਅਤੇ ਉਹਦੇ ਉੱਤੇ ਵਿਭਾਗੀ ਕਾਰਵਾਈ ਕਰਕੇ ਜਾਂ ਉਹ 'ਤੇ ਬਣਦਾ ਕੇਸ ਬਣਾ ਕੇ ਉਹਨੂੰ ਸਜ਼ਾ ਜ਼ਰੂਰ ਦੇਣੀ ਚਾਹੀਦੀ ਹੈ।
ਸੋ ਇਹ ਸਨ Ravikaran Singh Kahlon, ਜਿਨ੍ਹਾਂ ਨੇ ਪੰਦਰਾਂ ਤਰੀਕ ਦੀ ਸੁਖਬੀਰ ਸਿੰਘ ਬਾਦਲ ਦੀ ਫੇਰੀ ਦੇ ਬਾਰੇ ਜਾਣਕਾਰੀ ਦਿੱਤੀ ਅਤੇ ਨਾਲ ਹੀ ਹਲਕਾ ਵਿਧਾਇਕ ਅਤੇ ਮੰਤਰੀ ਤੇ ਤਿੱਖੇ ਸ਼ਬਦੀ ਹਮਲੇ ਵੀ ਕੀਤੇ ਹਨ। ਦੇਖਦੇ ਰਹੋ Live Tej Channel.